ਚੋਰਾਂ ਨੇ ਟੱਪੀਆਂ ਸਾਰੀਆਂ ਹੱਦਾਂ, ਪਹਿਲਾਂ ਸਕੂਲ ਅਤੇ ਫਿਰ ਗੁਰਦੁਆਰਾ ਸਾਹਿਬ ਨੂੰ ਬਣਾਇਆ ਨਿਸ਼ਾਨਾ। ਘਟਨਾ ਅੰਮ੍ਰਿਤਸਰ ਤੋਂ ਆਈ ਸਾਹਮਣੇ। ਤਾਂ ਇਹ ਦਿਨ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਚੋਰਾਂ ਦੇ ਵੱਲੋਂ ਜੋ ਕਿਸ ਤਰੀਕੇ ਦੀ ਚੋਰੀ ਕਰ ਲਈ ਜਾਂਦੀ ਹੈ, ਜਾਂ ਆਮ ਜੋ ਬੰਦ ਪਈਆਂ ਖੰਡਰ ਬਿਲਡਿੰਗਾਂ ਦੇ ਵਿੱਚੋਂ, ਜਾਂ ਫਿਰ ਜਿਸ ਲੋਕ ਘਰਾਂ ਦੇ ਲੋਕ ਵਿਦੇਸ਼ ਗਏ ਹੋਏ ਨੇ ਜਾਂ ਇੱਧਰ ਉੱਧਰ ਗਏ ਹੋਏ ਨੇ, ਉੱਥੇ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਅਕਸਰ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਪਰ ਚੋਰਾਂ ਦੇ ਵੱਲੋਂ ਇਸ ਵਕਤ ਸਾਰੀਆਂ ਹੱਦਾਂ ਟੱਪ ਦਿੱਤੀਆਂ ਗਈਆਂ ਨੇ। ਖਬਰ ਅੰਮ੍ਰਿਤਸਰ ਦੇ ਪਿੰਡ ਲੱਖੂਵਾਲ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਚੋਰਾਂ ਦੇ ਵੱਲੋਂ ਪਹਿਲਾਂ ਸਕੂਲ ਨੂੰ ਨਿਸ਼ਾਨਾ ਬਣਾਇਆ ਜਾਂਦਾ, ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾਂਦਾ, ਜਿੱਥੇ ਕਿ ਸਕੂਲ ਦੇ ਵਿੱਚ ਕੰਧ ਨੂੰ ਪਾੜ ਲਗਾ ਕੇ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦੇ ਕੰਪਿਊਟਰ, ਜਿਸ ਜਿਨ੍ਹਾਂ ਕੰਪਿਊਟਰਾਂ ਦੇ ਉੱਪਰ ਕੰਮ ਕਰਕੇ ਬੱਚਿਆਂ ਨੇ ਆਪਣਾ ਭਵਿੱਖ ਸੁਧਾਰਨਾ ਸੀ, ਚੰਗੀਆਂ ਨੌਕਰੀਆਂ ਦੇ ਉੱਪਰ ਲੱਗਣਾ ਸੀ, ਉਹ ਜਿਹੜੇ ਕੰਪਿਊਟਰ ਨੇ ਜਾਂ ਕੰਪਿਊਟਰਾਂ ਦਾ ਹੋਰ ਸਮਾਨ ਆ ਉਹ ਚੋਰੀ ਕਰ ਲਿਆ ਗਿਆ। ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਅੰਮ੍ਰਿਤਸਰ ਦੇ ਲੱਖੂਵਾਲ ਪਿੰਡ ਤੋਂ ਕਿ ਕਿਸ ਤਰੀਕੇ ਸਕੂਲ ਦੀ ਕੰਧ ਨੂੰ ਪਾੜ ਲਗਾ ਕੇ ਜਿਹੜੀ ਚੋਰੀ ਕੀਤੀ ਗਈ ਹੈ ਤੇ ਜਿਹੜਾ ਬਾਕੀ ਰਹਿੰਦਾ ਸਮਾਨ ਆ ਉਹ ਵੀ ਖੰਡਾ ਕੇ ਖਿਲਾਰ ਕੇ ਰੱਖ ਦਿੱਤਾ ਗਿਆ। ਮੌਕੇ ਤੇ ਜਦੋਂ ਤੜਕੇ ਜਾ ਕੇ ਜਦੋਂ ਸਕੂਲ ਨੂੰ ਖੋਲ੍ਹਦੇ ਨੇ, ਮੌਕੇ ਤੇ ਅਧਿਆਪਕ ਪਹੁੰਚਦੇ ਨੇ, ਉਹਨਾਂ ਦੁਆਰਾ ਜਾ ਕੇ ਦੇਖਿਆ ਜਾਂਦਾ ਕਿ ਕਿਸ ਤਰੀਕੇ ਰਾਤ ਨੂੰ ਸਕੂਲ ਦੇ ਵਿੱਚ ਖਲਾਰਾ ਪਿਆ ਹੁੰਦਾ, ਕੰਧ ਨੂੰ ਪਾੜ ਕੇ ਕੰਪਿਊਟਰ ਚੋਰੀ ਕਰ ਲਏ ਜਾਂਦੇ ਨੇ ਤੇ ਉਧਰਲੇ ਪਾਸੇ ਜਿਹੜੀਆਂ ਬਾਕੀ ਰਹਿੰਦੀਆਂ ਅਲਮਾਰੀਆਂ ਨੇ ਜਾਂ ਹੋਰ ਜਿਹੜਾ ਬੱਚਿਆਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਸਮਾਨ ਆ ਉਹ ਵੀ ਜਾਂ ਖਿਲਾਰਿਆ ਪਿਆ ਹੁੰਦਾ ਜਾਂ ਬਹੁਤਾ ਸਮਾਨ ਚੋਰ ਚੁੱਕ ਕੇ ਲੈ ਜਾਂਦੇ ਨੇ। ਤੇ ਉਸੇ ਪਿੰਡ ਦੇ ਵਿੱਚੋਂ ਦੂਜੀ ਵਾਰਦਾਤ ਉਸੇ ਰਾਤ ਨੂੰ ਇਹ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਉਹੀ ਚੋਰ ਜਾਂ ਕੋਈ ਚੋਰ ਹੋਰ ਨੇ, ਪਰ ਉਹਨਾਂ ਦੇ ਉਸੇ ਦਿਨ ਉਸੇ ਰਾਤ ਨੂੰ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ। ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਨਵਰਟਰ ਚੋਰੀ ਕੀਤਾ ਜਾਂਦਾ, ਬੈਟਰਾ ਚੋਰੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੋ ਲਾਈਟਿੰਗ ਬੰਦ ਕਰਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਗੋਲਕ ਆ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਉਸ ਦੇ ਵਿੱਚੋਂ ਜਿਹੜੇ ਹਜ਼ਾਰਾਂ ਰੁਪਏ ਨੇ ਉਹ ਵੀ ਚੋਰੀ ਕਰ ਲਏ ਜਾਂਦੇ ਨੇ। ਤਾਂ ਹੁਣ ਦੋਨੇ ਪਾਸੇ ਮੌਕੇ ਤੇ ਅੰਮ੍ਰਿਤਸਰ ਦੇ ਪਿੰਡ ਲੱਖੂਵਾਲ ਦੇ ਵਿੱਚ ਇਲਾਕੇ ਦੇ ਥਾਣੇ ਦੀ ਪੁਲਿਸ ਪਹੁੰਚੀ ਆ, ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਜਿਹੜੀ ਦੋਨੋਂ ਵਾਰਦਾਤਾਂ ਹੋਈਆਂ ਨੇ ਇੱਕ ਹੀ ਚੋਰਾਂ ਦੇ ਵੱਲੋਂ ਹੋਈਆਂ ਨੇ ਜਾਂ ਵੱਖੋ ਵੱਖਰੇ ਚੋਰਾਂ ਦੇ ਵੱਲੋਂ ਹੋਈਆਂ ਨੇ। ਸਾਰੀ ਜਿਹੜੀ ਜਾਂਚ ਆ ਪੁਲਿਸ ਦੇ ਵੱਲੋਂ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ। ਤੇ ਉਧਰਲੇ ਪਾਸੇ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਇਸ ਗੱਲ ਦੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਬੱਚਿਆਂ ਦੀ ਪੜ੍ਹਾਈ ਦੇ ਨਾਲ ਜਾਂ ਪੜ੍ਹਾਈ ਦੇ ਸਨਮਾਨ ਦੇ ਜਿਹੜਾ ਸਮਾਨ ਆ ਉਸ ਦੇ ਨਾਲ ਖਿਲਵਾੜ ਹੋਇਆ, ਚੋਰੀ ਹੋਈ ਆ, ਉਸ ਦੀ ਭਰਪਾਈ ਕੀਤੀ ਜਾਵੇ, ਇਨਸਾਫ ਮਿਲੇ। ਤੇ ਉਧਰਲੇ ਪਾਸੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਕਿ ਜਿਹੜਾ ਨੁਕਸਾਨ ਹੋਇਆ ਜਾਂ ਫਿਰ ਇੱਕ ਤਰੀਕੇ ਦੀ ਬੇਅਦਬੀ ਹੋਈ ਆ ਕਿ ਅੰਦਰ ਵੜ ਕੇ ਗੋਲਕ ਦੇ ਵਿੱਚੋਂ ਜਿਹੜੇ ਪੈਸੇ ਨੇ ਉਹ ਚੋਰੀ ਕੀਤੇ ਗਏ ਨੇ, ਉਸ ਦਾ ਬਣਦਾ ਇਨਸਾਫ ਦਿੱਤਾ ਜਾਵੇ।
ਇਹ ਜੋ ਅ, ਘਟਨਾ ਹੋਈ ਹੈ, ਇਹ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ। ਅ, ਸ- ਅ, ਜਦੋਂ ਮੈਂ ਸਵੇਰੇ ਸਵੇਰੇ ਉੱਠਿਆ ਤਾਂ ਮੈਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ। ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਤਾਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਇੱਧਰੋਂ ਜਿਹੜੇ ਨੇ ਚੋਰ ਅ, ਕੰਧ ਤੋੜ ਕੇ ਅੰਦਰ ਵੜੇ ਨੇ, ਇਹਨਾਂ ਦੇ ਇੱਥੋਂ ਪੰਜ ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ, ਉਹ ਜਿਹੜਾ ਵਾ ਇੱਥੋਂ ਚੁਰਾਇਆ ਗਿਆ ਵਾ।
ਨਹੀਂ ਸਰ, ਅਜੇ ਇਸ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ। ਅਜੇ ਤੇ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਉਹ ਜਿਹੜੇ ਆ ਮਤਲਬ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਅ, ਕਰਨ।
ਨਹੀਂ ਕੋਈ।
ਹਾਂਜੀ, ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਕ ਚੌਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਅ, ਉਸ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਅੱਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ। ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੰਗ ਚਾਹੁੰਦੇ ਹਾਂ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਇਹਦਾ ਜਿਹੜਾ ਵਾ ਅ, ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ, ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਅ, ਜੇ ਕੋਈ ਫੜਿਆ ਜਾਂਦਾ ਵਾ, ਉਸ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹਦੇ ਨਾਲ ਖਿਲਵਾੜ ਨਾ ਹੋ ਸਕੇ ਜੀ।
ਸਰਕਾਰੀ ਹਾਈ ਸਕੂਲ ਲੱਖੋਵਾਲ ਤੋਂ ਇੰਚਾਰਜ ਰਣਜੀਤ ਸਿੰਘ। ਸਾਡੇ ਸਕੂਲ ਜਿਹੜਾ ਕਿ ਮੈਨੂੰ ਸਵੇਰੇ ਪਤਾ ਲੱਗਾ ਕਿ ਕੁਝ ਚੋਰਾਂ ਨੇ, ਸ਼ਰਾਰਤੀ ਅਨਸਰਾਂ ਨੇ ਆ ਆ ਕੇ ਚੋਰੀ ਕੀਤੀ ਆ। ਮੇਨ ਗੇਟ ਥਾਣੀ ਦਾਖਲ ਹੋਏ, ਉੱਥੋਂ ਜਿੰਦਰਾ ਤੋੜਿਆ ਗਿਆ ਆ। ਉਹ ਤੋਂ ਬਾਅਦ ਇਹ ਤਾਦਾਦ ਵਾਹਵਾ ਚਾਰ ਪੰਜ ਜਣਿਆਂ ਦੀ ਲੱਗਦੀ, ਇਕੱਲੇ ਦਾ ਕੰਮ ਨਹੀਂ ਹੈਗਾ। ਉਹਨਾਂ ਆ ਕੇ ਨੌ ਇੰਚੀ ਸਾਡੀ ਕੰਧ ਆ ਜੀ, ਕੰਧ ਦਾ ਹਾਲ ਵੇਖੋ ਤੁਸੀਂ ਕੀ ਮੈਂ ਤੁਹਾਨੂੰ ਦਿਖਾਉਣਾ। ਕੰਧ ਤੋੜ ਕੇ ਇੱਧਰ ਦੀ ਉਹਨਾਂ ਐਂਟਰ ਕੀਤਾ ਆ। ਉਸ ਤੋਂ ਬਾਅਦ ਕੰਪਿਊਟਰ ਲੈਬ 'ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ। ਵੇਖੋ, ਪੀਸੀ ਸਾਡੇ ਖਿਲਰੇ ਪਏ ਆ, ਬੈਟਰੀਆਂ ਉਹਨਾਂ ਬਾਹਰ ਕੱਢ ਕੇ ਸੁੱਟੀਆਂ ਆ। ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ। ਸਾਡੇ ਪੰਜ ਕੰਪਿਊਟਰ ਸਮੇਤ ਸਮਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ। ਨਾਲ ਸਾਡੇ ਕੰਪਿਊਟਰ ਲੈਬ 'ਚ ਇੱਕ ਇਨਵਰਟਰ ਲੱਗਾ ਸੀ, ਬੈਟਰਾ ਸੀ, ਉਹ ਵੀ ਲੈ ਗਏ ਆ ਜੀ। ਇੱਕ ਸਾਡਾ ਸਪੀਕਰ ਸੀ ਜੀ, ਸਾਊਂਡ ਸਿਸਟਮ, ਉਹ ਵੀ ਲੈ ਗਏ ਆ। ਚਾਰ ਨਵੇਂ ਪੱਖੇ ਲਿਆਂਦੇ ਸੀ ਜੀ, ਉਹ ਵੀ ਲੈ ਗਏ ਆ। ਨਾਲ ਟੂਟੀਆਂ ਸੀ ਥੋੜ੍ਹੀਆਂ ਪਈਆਂ, ਦੋ ਬੈਟਰੇ ਪਏ ਸੀ ਆ ਯੂ ਪੀ ਐਸ ਦੇ, ਉਹ ਵੀ ਲੈ ਗਏ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਆ, ਅਲਮਾਰੀਆਂ ਦੀ ਤੋੜ ਭੰਨ ਕੀਤੀ ਗਈ ਆ। ਨਾਲ ਇੱਕ ਲਾ ਅ, ਸਾਡੇ ਇੰਗਲਿਸ਼ ਲੈਬ ਆ, ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ, ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ, ਉਹ ਸਾਰੇ ਆ ਜੀ, ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ। ਤੇ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਚਾਰ ਪੰਜ ਸ਼ਰਾਰਤੀ ਅਨਸਰ ਅੰਦਰ ਐਂਟਰ ਕੀਤੇ ਆ ਜਿਨ੍ਹਾਂ ਦੇ ਨੇ ਸਕੂਲ ਦਾ ਇੰਨਾ ਨੁਕਸਾਨ ਕੀਤਾ ਆ। ਆਓ ਤੁਹਾਨੂੰ ਅੰਦਰ ਕਮਰੇ ਦਾ ਹਾਲ ਦਿਖਾਈਏ। ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਹ ਤਹਿਸ ਨਹਿਸ ਕਰਕੇ ਸੁੱਟ ਗਏ ਆ। ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ। ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂਹ ਚੁੱਕਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ, ਪਰ ਜੇ ਇਹਦੀ ਸਾਂਭ ਸੰਭਾਲ ਅਸੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਹੈ ਜੀ। ਹੁਣ ਪ੍ਰਸ਼ਾਸਨ ਦੇ ਅੱਗੇ ਇਹੋ ਮੰਗ ਕਰਦੇ ਵੀ ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਆ, ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਸਵੇਰੇ ਚਾਰ ਵੱਜ ਕੇ ਚਾਲੀ ਕੁ ਮਿੰਟ 'ਤੇ ਇੱਥੇ ਪਹੁੰਚਾ। ਜਦੋਂ ਮੈਂ ਆਣ ਕੇ ਵੇਖਿਆ, ਬਾਹਰਲਾ ਬੂਹਾ ਟੁੱਟਿਆ, ਜੰਦਰਾ ਟੁੱਟਾ ਆ, ਥੱਲੇ ਪਿਆ ਆ, ਅੰਦਰਲਾ ਬੂਹਾ ਖੁੱਲ੍ਹਾ ਪਿਆ ਆ। ਮੈਂ ਅੰਦਰ ਨਹੀਂ ਵੜਿਆ, ਮੈਂ ਦਵਾ ਦਵ ਜਾ ਕੇ ਇਹਨਾਂ ਨੂੰ ਜਥੇਦਾਰ ਕਰਮ ਸਿੰਘ ਨੂੰ ਜਾ ਕੇ ਦੱਸਿਆ, ਗੁਰਦਿਆਲ ਸਿੰਘ ਨੂੰ ਦੱਸਿਆ, ਇੱਕ ਦੋ ਸਿੰਘਾਂ ਨੂੰ ਹੋਰ ਦੱਸਿਆ। ਫਿਰ ਅਸੀਂ ਇੱਥੇ ਆਏ ਹਾਂ। ਆ ਕੇ ਅਸੀਂ ਬੱਤੀ ਬੁੱਤੀ ਇਹਨਾਂ ਕਿਸੇ ਨੇ ਜਗਾਈ ਆ, ਉਹ ਜਨਰੇਟਰ 'ਤੇ ਹੀ ਖਤਮ ਹੋ ਗਈ ਸੀ। ਅੰਦਰ ਜਾ ਕੇ ਬਾਰੀ ਖੁੱਲ੍ਹੇ, ਬੂਹੇ ਖੁੱਲ੍ਹੇ ਹਨ, ਉਹ 'ਚ ਉਹਦਾ ਡੀ ਵੀ ਦਾ ਬਕਸਾ ਸੀ, ਉਹ ਚੋਰੀ ਹੋਇਆ। ਇੱਥੋਂ ਇਨਵੇਟਰ ਅਤੇ ਬੈਟਰਾ ਚੋਰੀ ਹੋਇਆ। ਹੋਰ ਵੀ ਥੋੜ੍ਹਾ ਬਹੁਤਾ ਨਿੱਕਾ ਨਿੱਕਾ ਸਮਾਨ ਜਿਹੜਾ ਸੀ ਕਾਫੀ ਲੈ ਨਹੀਂ ਨਹੀਂ ਅਸੀਂ ਆਣ ਕੇ ਤੇ ਇਹਨਾਂ ਸਿੰਘਾਂ ਨੇ ਸਾਰਿਆਂ ਵੇਖਿਆ ਅਤੇ ਫਿਰ ਅਸੀਂ ਪਾਠ ਸ਼ੁਰੂ ਕੀਤਾ।
ਕੈ ਕੈਸ਼ ਵੀ ਕੋਈ ਥੋੜ੍ਹਾ ਬਹੁਤਾ।
ਹਾਂਜੀ।
ਬਾਬਾ ਜੀ, ਇਨਸਾਫ ਦੱਸੋ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਚੋਰ ਫੜੇ ਜਾਣੇ ਚਾਹੀਦੇ।
ਇਨਸਾਫ ਸਾਨੂੰ ਵੇਖੋ ਜੀ, ਇਹ ਚੋਰ ਫੜੇ ਜਾਣੇ ਚਾਹੀਦੇ ਆ ਅਤੇ ਸਾਨੂੰ ਇਨਸਾਫ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਵੇ। ਇਹ ਗੁਰਦੁਆਰਾ ਸਾਹਿਬ 'ਤੇ ਅੱਗੇ ਹੀ ਥੋੜ੍ਹਾ ਜਿਹਾ ਮਤਲਬ ਕਮਜ਼ੋਰੀ ਚੱਲਣ ਡਿਆ, ਕੋਈ ਇਹਦੇ ਕੋਲ ਫੰਡ ਨਹੀਂ ਗਾ, ਕੋਈ ਇਹਦੇ ਕੋਲ ਕੋਈ ਪੈਸਾ ਨਹੀਂ ਸਾਡੇ ਕੋਲ, ਅਸੀਂ ਲੈ ਨਹੀਂ ਸਕਦੇ। ਅੱਗੇ ਨਗਰ ਵਾਲਿਆਂ ਸਾਨੂੰ ਲੈ ਕੇ ਦਿੱਤਾ ਇੱਕ ਦੋ ਵਾਰਾਂ, ਸਾਧਨ ਨਹੀਂ ਗਾ। ਸਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੋਰ ਫੜੇ ਜਾਣ ਅਤੇ ਅਗਾਂਹ ਵਾਸਤੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਸਾਡਾ ਸਮਾਨ ਮਿਲ ਜਾਏ। ਗੁਰਦੁਆਰਾ ਸਾਹਿਬ ਦੀ ਇੱਕ ਇਨਵੇਟਰ ਹਿਸਾਬ ਲਾ ਲਓ ਅਤੇ ਇੱਕ ਬੈਟਰਾ ਜੀ, ਹਿਸਾਬ ਲਾ ਲਓ ਕਿੰਨੇ ਕੁ ਦਾ ਹੋਊਗਾ ਜੀ।
ਪੰਜੀ ਤੀਹ ਹਜ਼ਾਰ ਦਾ।
ਇੱਕ ਰਿਕਾਰਡਰ ਰਿਕਾਰਡਰ ਵਾਲੀ ਚੀਜ਼
ਇੱਕ ਡੀ ਵੀ ਡੀ ਦਾ ਬਕਸਾ ਜਿਹੜਾ ਇੱਕ ਉਹ ਚੋਰੀ ਹੋਇਆ ਜੀ।
ਰਿਕਾਰਡਿੰਗ ਵਾਲਾ।
ਕੋਈ ਥੋੜ੍ਹੇ ਬਹੁਤੇ ਪੈਸੇ ਸਨ ਜਿਹੜੇ ਉਹ ਚੋਰੀ ਕਰਕੇ ਲੈ ਗਏ।